ਪੰਜਾਬ ਦੀ ਧਰਤੀ ਸੱਭਿਅਤਾ ਦਾ ਭੰਗੂੜਾ ਸੀ। ਇਹ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਗਦਰੀ ਬਾਬਿਆਂ ਦੀ ਰਣਭੂਮੀ ਸੀ। ਪਿਛਲੇ ਸਮਿਆਂ ਦੇ ਵਿੱਚ ਇਸ ਧਰਤੀ ਦੇ ਉੱਪਰ ਬੜੀਆਂ ਬੁਰਾਈਆਂ ਆਈਆਂ, ਜਿਹਦੇ ਵਿੱਚ ਸਭ ਤੋਂ ਜਿਹੜਾ ਹੈਗਾ ਉਹ ਨਸ਼ੇ ਹੈਗੇ ਆ। ਨਸ਼ਿਆਂ ਨੇ ਸਾਡੀ ਪੰਜਾਬ ਦੀ ਜਵਾਨੀ ਨੂੰ ਆਪਣੀ ਲਪੇਟ ਵਿੱਚ ਲਿੱਤਾ ਅਤੇ ਉਹਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਕੁਰਾਹੇ ਪਈ ਅਤੇ ਵੱਖ ਵੱਖ ਸਮਾਜਿਕ ਸੰਸਥਾਵਾਂ ਵੱਲੋਂ, ਸਿਹਤ ਵਿਭਾਗ ਵੱਲੋਂ ਲਗਾਤਾਰ ਕੰਪੇਨ ਚਲਾਈ ਜਾ ਰਹੀ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਅਤੇ ਜੇ ਅਸੀਂ ਗੱਲ ਕਰੀਏ ਤੰਬਾਕੂ ਦੀ, ਤਾਂ ਤੰਬਾਕੂ ਆ ਜਿਹੜਾ ਸਭ ਤੋਂ ਜਿਹੜਾ ਪਹਿਲਾਂ ਨਸ਼ੇ ਵੱਲ ਜਾਣ ਦਾ ਪਹਿਲਾ ਕਦਮ ਹੈਗਾ ਅਤੇ ਨਸ਼ੇ ਆ ਜਿਹੜੇ ਇਹ ਤੋਂ ਜਿਹੜੇ ਕਰੋਨਿਕ ਨਸ਼ੇ ਆ, ਉਸ ਤੋਂ ਬਾਅਦ ਚੱਲਦੇ ਆ। ਅਤੇ ਸਭ ਤੋਂ ਪਹਿਲੀ ਜ਼ਰੂਰੀ ਗੱਲ ਹੈਗੀ ਆ ਕਿ ਤੰਬਾਕੂ ਤੋਂ ਨੌਜਵਾਨ ਵਰਗ ਨੂੰ ਬਚਾਇਆ ਜਾਵੇ।